ਹੈਲੋ ਗਾਇਸ, ਇਹ ਆਪਣਾ ਚੌਦਵਾਂ ਵਲੌਗ ਆ। ਅੱਜ ਆਪਾਂ ਦਾਦਾ ਜੀ ਦੇ ਘਰੇ ਆਏ ਆ, ਪੁਰਾਣੇ ਘਰੇ ਭਾਪੇ ਦੇ। ਦਿਖਾਉਂਦੇ ਆ ਤੁਹਾਨੂੰ। ਚਲੋ ਚੱਲਦੇ ਆ ਅੰਦਰ। ਆਸ-ਪਾਸ ਦਾ ਵਿਊ ਦੇਖ ਸਕਦੇ ਹੋ ਤੁਸੀਂ। ਅੱਜ ਆਏ ਸੀਗੇ ਜੀਪ ਤੇ। ਉਹ ਘਰ ਨਾਲ ਇਹ ਘਰ ਵੱਡਾ ਗਾ। ਇੱਧਰ ਬੈਠ ਕੇ ਦਿਖਾਉਂਦੇ ਆ। ਦਾਦਾ ਜੀ ਬੈਠੇ ਆ। ਆ ਬੈਠਕ ਪੁਰਾਣੀ ਆਪਣੀ, ਦੇਖ ਸਕਦੇ ਹੋ। ਇੱਧਰ ਰੇਤਾ ਪਿਆ ਗਾ। ਚੱਲਦੇ ਆ ਉਧਰ, ਮੰਮੀ ਸਫਾਈ ਕਰਦੇ ਆ। ਦੇਖ ਸਕਦੇ ਹੋ ਤੁਸੀਂ ਚਾਰ ਚੁਫੇਰੇ। ਇਹ ਪੁਰਾਣਾ ਘਰ ਆਪਣਾ। ਅੱਜ ਜੀਪ ਤੇ ਆਏ ਆ ਆਪਾਂ, ਮੈਂ, ਪਾਪਾ, ਭੂਆ, ਮੰਮੀ। ਜੀਪ ਮੈਂ ਚਲਾ ਕੇ ਲਿਆਇਆ, ਪਿੰਡਾਂ ਦੇ ਵਿੱਚ ਦੀ ਲਿਆਇਆ। ਇੱਧਰ ਮੰਜੇ ਪਏ ਆ। ਇੱਧਰ ਆਪਣਾ ਸਮਾਨ ਪਿਆ ਗਾ, ਬਾਹਰ ਕੱਢਿਆ ਸੀਗਾ। ਪਰਾਂਤ ਪਈ ਆ, ਬਠਲੀ ਪਈ ਆ, ਕੇਨੀਆਂ ਪਈਆਂ, ਕੈਂਚੀ ਪਈ ਆ, ਰੇਤੀ ਪਈ ਆ, ਆਲੀ ਪਈ ਆ, ਹੋਰ ਪੀਪਾ ਜਿਹਾ ਪਿਆ ਗਾ। ਇੱਥੇ ਦਾਦੀ ਰੋਟੀ ਲਾਉਂਦੇ ਹੁੰਦੇ ਸੀਗੇ ਚੁੱਲ੍ਹੇ ਦੇ ਉੱਤੇ। ਆਹ ਸਾਰਾ ਸਮਾਨ ਆ ਬਿਜਲੀ ਵਾਲਾ। ਇੱਧਰ ਮੰਮੀ ਸਫਾਈ ਕਰ ਰਹੇ ਨੇ, ਭੂਆ ਜੀ ਕਰ ਰਹੇ ਆ। ਦੇਖ ਸਕਦੇ ਹੋ। ਆਹ ਸਮਾਨ ਬਾਹਰ ਕੱਢਿਆ ਸੀਗਾ। ਇੱਧਰ ਕਹੀ ਪਈ ਆ, ਹੋਰ ਬਹੁਤ ਚੀਜ਼ਾਂ ਪਈਆਂ ਪੁਰਾਣੀਆਂ, ਦੇਖ ਸਕਦੇ ਹੋ। ਉਧਰ ਪੇਟੀ ਪਈ ਆ ਆਪਣੀ, ਦੇਖ ਸਕਦੇ ਹੋ। ਇੱਕ ਹੋਰ ਚੀਜ਼ ਲੱਭੀ ਆ ਪੁਰਾਣੀ, ਮੈਨੂੰ ਦਿਖਾਉਣਾ ਤੁਹਾਨੂੰ। ਆ ਬਟੂਆ ਪਿਆ ਸੀ ਦਾਦੀ ਦਾ, ਉਹਦੇ ਚੋਂ ਪੰਜਾਹ ਰੁਪਈਏ ਲੱਭੇ ਆਪਾਂ ਨੂੰ। ਆ ਪੰਜਾਹ ਰੁਪਈਏ ਲੱਭੇ ਆ, ਆ ਦੋ ਰੁਪਈਏ ਲੱਭੇ ਹੈਗੇ ਆਪਾਂ ਨੂੰ, ਆ ਇੱਕ ਰੁਪਈਆ ਵੀ ਲੱਭਿਆ ਹੈਗਾ, ਕਾਗਜ਼ ਵਾਲੇ ਪੈਸੇ ਆ। ਆਸ ਪਾਸ ਦਾ ਵਿਊ ਤੁਸੀਂ ਦੇਖ ਸਕਦੇ ਹੋ, ਆਪਣੇ ਘਰ ਨਾਲੋਂ ਵੱਡਾ। ਇੱਥੇ ਦਾਦੀ ਲੀੜੇ ਧੋਂਦੇ ਹੁੰਦੇ ਸੀਗੇ। ਕੰਧੋਲੀ ਕੱਢੀ, ਹੁਣ ਤਾਂ ਢਾਤੀ। ਆ ਨਿੰਮ ਆ, ਕਿੱਕਰ, ਉਹ ਜਾਮਣ ਉਧਰ। ਉਧਰ ਆਪਣੀ ਜੀਪ ਖੜੀ ਆ, ਦੇਖ ਸਕਦੇ ਹੋ ਤੁਸੀਂ। ਅੱਜ ਅਸੀਂ ਆਏ ਸੀਗੇ, ਅੱਜ ਮੈਂ ਛੁੱਟੀ ਮਾਰ ਕੇ ਆਇਆ ਸੀਗਾ। ਅਸੀਂ ਕਿਹਾ ਮੀਂਹ ਆਇਆ, ਕਿਤੇ ਪਾਣੀ ਨਾ ਚੋ ਗਿਆ ਹੋਵੇ ਕਮਰਿਆਂ ਦੇ ਅੰਦਰ, ਪਰ ਨਹੀਂ ਚੋਇਆ ਪਾਣੀ। ਜਿਹੜਾ ਤੁਸੀਂ ਨਾਲ ਦਾ ਘਰ ਦੇਖ ਰਹੇ ਹੋ, ਇਹ ਦਾਦੀ ਦੇ ਮਾਮਾ ਮਾਮੇ ਦਾ ਘਰ ਹੈਗਾ।
ਉਹਨਾਂ ਦਾ ਘਰ ਆ ਇਹ। ਮੈਂ ਕਿਹਾ ਅੱਜ ਆਪਾਂ ਵਲੌਗ 'ਚ ਵੀ ਦਿਖਾ ਦਈਏ ਪੁਰਾਣਾ ਘਰ। ਦੇਖ ਸਕਦੇ ਹੋ ਆਸ-ਪਾਸ ਦਾ ਵਿਊ। ਚਲੋ ਮਿਲਦੇ ਹਾਂ ਅਗਲੇ ਵਲੌਗ 'ਚ, ਉਦੋਂ ਤੱਕ ਓਕੇ ਬਾਏ। ਆਪਣੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਵਲੌਗ 'ਚ।